2 ਮਿੰਟ ਲਾਉਣ, ਉਸ ਤੋਂ ਬਾਅਦ ਅਸੀਂ ਜਿਹੜਾ ਪੁਤਲਾ ਫੂਕ ਕੇ ਜਿਹੜਾ ਆ ਪੰਜਾਬ
ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਇਹ ਕੀ ਹੋਇਆ ਭਗਵੰਤ ਮੋਇਆ? ਕਰੇ ਸਿਆਪਾ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਆਸ਼ਾ ਵਰਕਰ ਤੇ ਆਂਗਣਵਾੜੀ ਵਰਕਰ ਨੂੰ ਪੈਣਾ ਸਕੇਲ, ਦੂਸਰਾ ਸਕੇਲ ਲਾਗੂ ਕਰੋ। ਭੈਣਾਂ ਨੂੰ ਪੱਕੇ ਕਰੋ। ਨੈਸ਼ਨਲ 2.59 ਗੁਣਾਂਕ ਲਾਗੂ। ਪੰਜਾਬ ਸਰਕਾਰ ਹੋ ਬਰਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
ਇਹ ਤਾਂ ਹੁੰਦਾ ਨਹੀਂ ਕਿ ਭਗਤ ਸਿੰਘ ਦਾ ਨਾਅਰੇ ਲਾ ਕੇ ਜੇ ਸਰਕਾਰ ਬਣਾ ਲਈ ਆ। ਮੈਂ ਕਹੂੰਗਾ ਉਹਦਾ ਪ੍ਰਗਟਾਵਾ ਕਰਨ ਲਈ ਸਾਰੇ ਇਕੱਠੇ ਹੋਏ ਆ। ਮੰਗਾਂ ਬਾਰੇ ਆਪ ਜੀ ਨੂੰ ਸਭ ਨੂੰ ਪਤਾ ਹੈ ਕਿ ਸਾਡੀਆਂ ਸਾਂਝੀਆਂ ਮੰਗਾਂ ਨੇ ਔਰ ਝੂਠ ਜਿਹੜਾ ਆ, ਉਹਨੂੰ ਛੁਪਾਉਣ ਲਈ ਹਰ ਵਾਰ ਝੂਠ ਬੋਲਣਾ ਪੈਂਦਾ। ਇਸ ਸਰਕਾਰ ਨੂੰ ਵਾਰ-ਵਾਰ ਝੂਠ ਬੋਲਣਾ ਪੈ ਰਿਹਾ ਕਿ ਸੱਚ ਜਿਹੜਾ ਹੈ ਉਹ ਸੱਚਾ ਹੀ ਹੁੰਦਾ। ਇਸ ਕਰਕੇ ਇਸ ਸਰਕਾਰ ਨੇ ਸੱਚ ਨਹੀਂ ਬੋਲਿਆ। ਸਾਡੇ ਬਹੁਤ ਵੱਡੇ ਵੱਡੇ ਲੈਵਲ ਦੇ ਐਜੀਟੇਸ਼ਨ ਹੋਏ ਆ। ਪੰਜਾਬ ਪੱਧਰ ਦੇ ਉੱਤੇ ਹਜ਼ਾਰਾਂ ਹੀ ਨਹੀਂ, ਲੱਖਾਂ ਹੀ ਸਾਡੇ ਅਧਿਆਪਕ ਜਾਂ ਸਾਡੇ ਮੁਲਾਜ਼ਮ ਸਾਥੀ, ਸਾਡੀਆਂ ਆਂਗਣਵਾੜੀ ਭੈਣਾਂ, ਮਿਡ ਡੇ ਮੀਲ ਵਰਕਰ ਸਾਰੇ ਇਕੱਠੇ ਹੋ ਕੇ ਅਸੀਂ ਬਹੁਤ ਵਾਰ ਵੱਡੇ ਵੱਡੇ ਮੁਜ਼ਾਹਰੇ ਕੀਤੇ ਆ ਔਰ ਸਾਡਾ ਲੱਖਾਂ ਰੁਪਈਆ ਖਰਚ ਹੋਇਆ ਸਾਡੇ ਮੁਜ਼ਾਹਰੇ ਦੇ ਉੱਤੇ। ਕੋਈ ਜ਼ਰੂਰੀ ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਨਿਕੰਮੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਜਰੀਵਾਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਵੀ ਸਰਕਾਰ ਦਾ ਖਜ਼ਾਨਾ ਜਿਹੜਾ ਆ ਮੁਲਾਜ਼ਮਾਂ ਲਈ, ਪੈਨਸ਼ਨਰਾਂ ਲਈ ਜਿਹੜਾ ਆ, ਉਹ ਖਾਲੀ ਹੋ ਚੁੱਕਾ ਆ।
ਔਰ ਜੇ ਖਜ਼ਾਨਾ ਭਰਿਆ ਆ, ਸਿਰਫ ਔਰ ਸਿਰਫ ਪ੍ਰਚਾਰ ਦੇ ਲਈ ਭਰਿਆ ਹੋਇਆ ਆ। ਪਾਰਟੀ ਦਾ ਪ੍ਰਚਾਰ ਹੋ ਰਿਹਾ, ਪ੍ਰਸਾਰ ਹੋ ਰਿਹਾ ਆ, ਕੇਜਰੀਵਾਲ ਨੂੰ ਲਿਸ਼ਕਾਇਆ ਜਾ ਰਿਹਾ ਆ। ਜੇ ਹੱਕ ਮੰਗਦੇ ਲੋਕ, ਉਹਨਾਂ ਦੇ ਡਾਂਗਾਂ ਵਰ੍ਹਾਈਆਂ ਜਾ ਰਹੀਆਂ ਆ, ਚਾਹੇ ਉਹ ਕਿਸਾਨ ਧਰਨੇ ਤੇ ਬੈਠੇ ਆ, ਚਾਹੇ ਇੱਕ ਮਹੀਨੇ ਤੋਂ ਉੱਪਰ ਮਨਿਸਟਰੀ ਸਟਾਫ ਸਾਡਾ ਜਿਹੜਾ ਆ, ਇੱਕ ਮਹੀਨੇ ਤੋਂ ਸਟ੍ਰਾਈਕ ਲਗਾਤਾਰ ਆ, ਜਿਹਦੇ ਲਈ ਸਰਕਾਰ ਦੇ ਕੰਨ ਦੇ ਉੱਪਰ ਜਿਹੜੀ ਆ ਜੂੰ ਤੱਕ ਨਹੀਂ ਰੇਂਗ ਰਹੀ। ਤੋ ਉਸ ਤੋਂ ਅੱਕ ਕੇ ਜਿਹੜਾ ਆ ਅੱਜ ਸਾਡੇ ਕੋਟਕਪੂਰੀ ਬਲਾਕ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ, ਮੁਲਾਜ਼ਮ ਪੈਨਸ਼ਨਰ ਜਥੇਬੰਦੀਆਂ ਵੱਲੋਂ ਜਿਹੜਾ ਆ, ਮਿਡ ਡੇ ਮੀਲ ਭੈਣਾਂ ਵੱਲੋਂ ਅੱਜ ਪੰਜਾਬ ਸਰਕਾਰ ਦੀ ਜਿਹੜੀ ਆ ਪੁਤਲਾ ਫੂਕ ਕੇ, ਖਾਲੀ ਥਾਲੀਆਂ ਜਿਹੜੇ ਖੜਕਾ ਕੇ ਜਿਹੜਾ ਆ ਉਹ ਪਿੱਟ ਸਿਆਪਾ ਕੀਤਾ ਜਾ ਰਿਹਾ ਆ। ਤੋ ਆਓ ਆਪਣੇ ਪੰਜਾਬ ਸਰਕਾਰ ਤੇ ਸਾਡੇ ਉੱਪਰ ਜਿਹੜੇ ਹੋ ਰਹੇ ਵਾਰ ਆ, ਉਹਨਾਂ ਨੂੰ ਜਿਹੜਾ ਜਵਾਬ ਆ, ਅਸੀਂ ਇੱਟ ਦਾ ਜਵਾਬ ਪੱਥਰ ਤੇ ਦੇਈਏ। ਚਾਹੇ ਉਹ ਪੇ ਕਮਿਸ਼ਨ ਦੇ ਬਕਾਏ ਆ, ਉਹਦੇ ਲਈ 6.5 ਸਾਲ ਦਾ ਬਕਾਇਆ ਸਾਡਾ ਜਿਹੜਾ ਆ, ਉਹ ਪੰਜਾਬ ਸਰਕਾਰ ਦੱਬ ਕੇ ਬੈਠੀ ਆ। ਏਸੀਪੀਆਂ ਬੰਦ ਕਰਤੀਆਂ ਜਿਹੜੀਆਂ, ਸਾਰਾ ਕੁਝ ਜਿਹੜਾ ਮੁਲਾਜ਼ਮਾਂ ਦਾ ਖੋਹ ਲਿਆ, ਪੈਨਸ਼ਨ ਵੀ ਖੋਹ ਲਈ ਆ। ਮਿਡ ਡੇ ਮੀਲ ਜਿਹੜੇ ਭੈਣਾਂ ਆ, ਉਹਦੇ ਕੋਲ 3000 ਰੁਪਏ ਤੇ ਅੱਜ ਵੀ ਜਿਹੜੇ ਕੰਮ ਕਰਨ ਲਈ ਮਜਬੂਰ, ਕੋਈ ਵੀ ਉਹਨਾਂ ਦਾ ਜਿਹੜਾ ਮਾਣ ਭੱਤੇ ਤੇ ਕੋਈ ਵਾਧਾ ਨਹੀਂ ਕੀਤਾ ਗਿਆ। ਪੈਨਸ਼ਨਰਾਂ ਦੇ ਉੱਪਰ ਜਿਹੜੀ ਆ ਕੋਈ 2.59 ਜਿਹੜਾ ਗੁਣਾਂਕ ਆ, ਉਹ ਵੀ ਲਾਗੂ ਨਹੀਂ ਕੀਤਾ ਗਿਆ। ਤੋ ਡੀਏ ਦੀਆਂ ਬਕਾਇਆ ਕਿਸ਼ਤਾਂ ਸਾਡੇ ਤੋਂ ਜਿਹੜਾ ਸੈਂਟਰ ਦੇ ਮੁਲਾਜ਼ਮ ਆ, ਉਹ 12% ਸਾਡੇ ਕੋਲ ਵੱਧ ਲੈ ਰਹੇ ਆ, ਪਰ ਸਾਡਾ ਜਿਹੜਾ ਮੁਲਾਜ਼ਮ ਪੰਜਾਬ ਦਾ ਜਿਹੜਾ ਆ, ਉਹ ਕਿਸੇ ਵੇਲੇ ਖੁਸ਼ਹਾਲ ਸੂਬਾ ਹੁੰਦਾ ਸੀਗਾ, ਪੂਰੇ ਦੇਸ਼ ਦੇ ਵਿੱਚ ਵੱਧ ਤਨਖਾਹਾਂ ਦਾ ਲੈਣ ਵਾਲਾ ਜਿਹੜਾ ਮੋਹਰੀ ਸੂਬਾ ਹੁੰਦਾ ਸੀਗਾ, ਅੱਜ ਉਹ ਪਿਛੜਦਾ ਜਾ ਰਿਹਾ ਆ। ਉਹਦੀ ਇੱਕੋ ਇੱਕ ਜਿਹੜੀ ਆ ਸਾਨੂੰ ਜਿਹੜੀ ਦਿਸਦੀ ਆ ਵੀ ਪੰਜਾਬ ਸਰਕਾਰ ਜਿਹੜੀ ਆ ਜਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੀ ਰਹੀਆਂ ਆ, ਉਹ ਮੁਲਾਜ਼ਮ ਜਿਹੜੀਆਂ ਹਿਤੈਸ਼ੀ ਨਹੀਂ ਰਹੀਆਂ ਆ। ਉਹ ਮੁਲਾਜ਼ਮਾਂ ਦਾ ਕੱਟ ਕਰਕੇ ਜਿਹੜਾ ਆ, ਉਹ ਆਪਣੇ ਪੈਸੇ ਜਿਹੜੇ ਆ ਆਪਣੀਆਂ ਜਿਹੜੀਆਂ ਲਾ ਰਹੀਆਂ ਆਪਣੇ।
ਮੈਨੂੰ ਉਹ ਕੁਦਰਤੀ
ਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝੂਠੇ ਇਨਕਲਾਬੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ। ਮਜ਼ਦੂਰ, ਕਿਸਾਨ, ਮੁਲਾਜ਼ਮ, ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।